ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਬੋਲਾਂ, ਵਲੌਗ ਕਿੱਥੋਂ ਸ਼ੁਰੂ ਕਰਾਂ। ਰਾਤ ਦੇ 2 ਵੱਜ ਰਹੇ ਨੇ, ਗੁੱਡ ਮਾਰਨਿੰਗ ਕਹਾਂ, ਗੁੱਡ ਨਾਈਟ ਕਹਾਂ, ਮਤਲਬ ਅਸੀਂ ਹਜੇ ਸੁੱਤੇ ਹੀ ਨਹੀਂ ਗੇ। ਠੀਕ ਆ, ਗੁੱਡ ਮਾਰਨਿੰਗ ਤਾਂ ਤਾਂ ਕਹੀਏ ਜੇ ਅਸੀਂ ਉੱਠ ਗਏ ਹੋਈਏ, ਅਸੀਂ ਸੁੱਤੇ ਹੀ ਨਹੀਂ। ਹੁਣ ਸਮਝ ਨਹੀਂ ਆਉਂਦੀ ਗੁੱਡ ਮਾਰਨਿੰਗ ਕਹਾਂ, ਗੁੱਡ ਨਾਈਟ ਕਹਾਂ। ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਆਹ ਸਾਡੇ ਬਿਸਤਰੇ ਮਾਵਾਂ ਧੀਆਂ ਦੇ ਲੱਗੇ ਹੋਏ ਨੇ। ਹਜੇ ਅਸੀਂ ਰਾਤ ਦੀਆਂ ਸੁੱਤੀਆਂ ਨਹੀਂ, ਲੋਕ ਸੋ ਕੇ ਉੱਠ ਰਹੇ ਨੇ। ਕਰ ਕੀ ਰਿਹਾ ਤੂੰ?
ਯੋਗਾ ਕਰ ਰਿਹਾ।
ਅੱਛਾ, ਯੋਗਾ ਕਰ ਰਿਹਾ, ਇੰਨਾ ਔਖਾ ਕਾਸ ਨੂੰ ਆ ਭਰਾਵਾ?
ਤੂੰ ਦੋ ਵਾਰੀ ਬੋਲਿਆ। ਖਤਮ ਹੋ ਗਿਆ। ਉਹ ਮੈਂ ਯੋਗਾ ਕਰ, ਯੋਗਾ।
ਹੁਣ ਤੁਸੀਂ ਯੋਗਾ ਦੇਖੋ ਬੰਦੇ ਦੀ।
ਹਾਂ। ਕੀ ਕਰਾਂ?
ਅੱਗੇ ਨਾਲੋਂ ਜੋਤਾ ਮੇਰਾ ਵੱਡਾ ਹੋ ਗਿਆ, ਮੇਰੇ ਜੋਤੇ ਦੀ ਹਾਈਟ ਦੇਖੋ, ਸੁੱਖ ਨਾਲ ਖਾਸਾ ਹੀ ਲੰਬਾ ਹੋ ਗਿਆ। ਅੱਜ ਮੈਂ ਬੈੱਡ 'ਚੋਂ ਕੱਪੜੇ ਕੱਢੇ ਨੇ ਸਰਦੀਆਂ ਵਾਲੇ। ਹੁਣ ਤੁਹਾਨੂੰ ਕੀ ਦਿਖਾਈਏ? ਆਹ ਸਾਈਕਲੀ ਦੇ ਉੱਤੇ ਨਾ ਮੇਰਾ ਕੁੜਤਾ ਧੋਤਾ ਪਿਆ ਜਿਹੜੇ ਗਰਮ, ਕੁਛ ਕੱਪੜੇ ਸਾਡੇ ਆਹ ਧੋ ਕੇ ਸੁੱਕਣੇ ਪਾਏ ਨੇ। ਠੀਕ ਆ, ਇਹਦਾ ਤਾਂ ਜੋਗਾ ਚੱਲਣ ਦਿਓ ਤੁਸੀਂ। ਤੇ ਹਜੇ ਦੋ ਕੁ ਕੱਪੜੇ ਪਏ ਨੇ। ਇਹ ਮੇਰੀ ਜਾਕਟ, ਮਤਲਬ ਜਰਾਬਾਂ, ਗਲਵਸ ਵਗੈਰਾ ਜੋਤ ਦੇ ਕੱਢੇ ਸੀਗੇ। ਇਹ ਤੁਸੀਂ ਟਾਈਮ ਦੇਖ ਸਕਦੇ ਹੋ ਰਾਤ ਦਾ, ਠੀਕ ਆ। ਚੂਹੇ ਨੇ ਸੱਚੀ ਜਲੂਸ ਕੱਢਿਆ ਪਿਆ ਸਾਡੇ ਰਸੋਈ ਦਾ, ਰਸੋਈ ਦਾ ਕੀ ਸਾਰੇ ਘਰ ਦਾ ਹੀ ਜਲੂਸ ਕੱਢਿਆ ਹੋਇਆ। ਬਾਹਰ ਤੁਸੀਂ ਦੇਖ ਸਕਦੇ ਹੋ ਗਲੀ 'ਚ ਵੀ ਹਨੇਰਾ ਹੋ ਚੁੱਕਿਆ, ਠੀਕ ਆ। ਕੋਟ, ਟੋਪੀਆਂ, ਸਾਡੇ ਇਨਰ ਉਨਰ, ਹੈ ਨਾ। ਹਾਂ ਮੰਮਾ ਹੈਗੀ ਇੱਧਰ ਬਾਹਰੇ ਆ। ਵਾਸ਼ਰੂਮ ਜਾ, ਮੈਂ ਬਾਹਰ ਹੀ ਆ, ਟੈਨਸ਼ਨ ਨਾ ਲੈ।
ਕੁਛ ਕੱਪੜੇ ਸਾਡੇ ਆ ਸੁੱਕਣੇ। ਹਾਂ ਹਾਂ, ਉਹ ਇੱਥੇ ਹੀ ਆ ਭਰਾਵਾ, ਨਹੀਂ ਜਾਂਦੇ।
ਉੱਥੇ ਰਹੋ।
ਕੁਛ ਕੱਪੜੇ ਸਾਡੇ ਆ ਰੈਕ ਤੇ ਪਾਏ ਹੋਏ ਨੇ ਧੋ ਕੇ। ਇਹ ਵੀ ਮੇਰੀ ਜੈਕਟ ਆ, ਇਹ ਮੇਰਾ ਟੌਪ, ਸਾਰੇ ਕੱਪੜੇ ਸਾਡੇ, ਠੀਕ ਆ। ਐਕਟਿਵਾ ਦੇ ਉੱਤੇ ਵੀ ਪਾਏ ਹੋਏ ਨੇ ਅਸੀਂ, ਐਕਟਿਵਾ 'ਤੇ ਵੀ ਸੁੱਕਣੇ ਪਾਏ ਨੇ ਕੱਪੜੇ। ਕੀ ਸਾਡੇ ਕੱਪੜੇ ਸੁੱਕਣੇ ਪਾਉਣ ਨੂੰ ਥਾਂ ਨਹੀਂ, ਹਜੇ ਕਾਫੀ ਕੱਪੜੇ ਸਾਡੇ ਮਸ਼ੀਨ ਦੇ ਵਿੱਚ ਪਏ ਨੇ ਜੋ ਕਿ ਹਜੇ ਅਸੀਂ ਧੋਣੇ ਨੇ। ਕੁਛ ਧੋ ਕੇ ਸਰਫ ਦੇ ਵਿੱਚ ਸਿੱਟੇ ਨੇ, ਪਾਣੀ ਖਾਣੀ ਕੱਢਣ ਵਾਲੇ। ਸਵੇਰੇ ਪਾਣੀ ਖਾਣੀ ਕੱਢਾਂਗੇ, ਕੱਢ ਕੇ ਕਰਾਂਗੇ ਕੀ, ਪਾਉਣ ਨੂੰ ਥਾਂ ਨਹੀਂ ਗਾ। ਹੁਣ ਪਾਈਏ ਕਿੱਥੇ, ਜਗ੍ਹਾ ਤਾਂ ਹੈ ਨਹੀਂ, ਰੈਕ ਦੋਨੋਂ ਭਰੇ ਪਏ ਨੇ। ਅੰਦਰ ਤੱਕ ਅਸੀਂ ਨੇ ਕੱਪੜੇ ਸਾਰੇ ਰੱਖੇ ਹੋਏ ਨੇ। ਉੱਥੇ ਹੱਥ ਧੋ ਲਾ ਟੂਟੀ ਤੇ, ਹੈਂਡ ਵਾਸ਼ ਕਰੋ।
ਸਾਬਣ ਲਾ ਕੇ, ਸਾਬਣ ਲਾ ਇਹਦੇ ਵਿੱਚ।
ਨਾ ਉਹ ਸਾਬਣ ਨਹੀਂ ਲਾਉਣਾ, ਐਵੇਂ ਸਿੰਪਲ ਧੋ ਲਾ। ਸਾਬਣ ਦੀ ਤਾਂ ਤੂੰ ਬੈਰ ਨਾ, ਇੱਕ ਵਾਰ ਸਾਬਣ ਹੱਥ 'ਚ ਆ ਗਿਆ ਫਿਰ ਤੂੰ ਹਟਦੀ ਨਹੀਂ।
ਹਾਏ ਹਾਏ, ਗੰਦਾ ਠੰਡਾ ਪਾਣੀ।
ਮੈਂ ਲਾਈਟ ਬੰਦ ਕਰ ਦਵਾਂ ਬਾਈ। ਸੱਚੀ ਸਾਰੇ ਅਸੀਂ ਅਲਝੇ ਪਏ ਆ, ਸਾਨੂੰ ਖਾਂਸੀ, ਜ਼ੁਕਾਮ, ਬੁਖਾਰ, ਮੈਨੂੰ ਤੇ ਜੋਤੇ ਨੂੰ ਜ਼ਿਆਦਾ ਹੋਇਆ ਹੋਇਆ, ਬਹੁਤ ਜ਼ਿਆਦਾ।
ਹਾਏ।
ਲੈ ਹੁਣ ਜੋਤੇ ਮੇਰਾ ਹਾਏ ਹੈਲੋ ਕਰਦਾ, ਹਾਏ।
ਕਿੰਨਾ ਠੰਡਾ ਪਾਣੀ।
ਠੰਡਾ ਪਾਣੀ, ਹੱਥ ਸਾਫ਼ ਕਰ ਲੈਣਾ ਕਾਸੇ ਨਾਲ, ਆ ਤੌਲੀਏ ਨਾਲ ਕਰ ਲੈ ਰਸੋਈ 'ਚ। ਆ ਤੇ ਤੌਲੀਆ ਲਟਕ ਰਿਹਾ। ਸਾਫ਼ ਕਰਨ ਦਾ ਫਾਇਦਾ ਕੀ ਆ? ਸਾਰੇ ਹੱਥ ਨਾਲ ਪਜਾਮੇ ਨਾਲ ਪੂੰਝ ਲਿਆ ਤਾਂ ਪਜਾਮਾ ਗਿੱਲਾ ਕਰ ਲਿਆ।
ਹਾਂ, I love you.
Love you too.
ਨਹੀਂ ਨਹੀਂ।
ਦਿਲ ਬਣ ਕੇ ਮੇਰੇ ਨਾਲ ਦਿਲ ਬਣਾ। ਦੇਖੋ ਸਾਡਾ ਮਾਮਾ ਧੀਆਂ ਦਾ ਦਿਲ।
ਇਹ ਤੇ ਮੈਂ ਆ, ਇਹ ਤੇ ਤੂੰ।
ਆਹ ਦੇਖੋ ਮੇਰੇ ਜੋਤ ਦੀਆਂ ਚੀਜ਼ਾਂ। ਆਹ ਸਾਡੀ ਮੈਡੀਕਲ ਕਿੱਟ ਪਈ ਆ, ਜੋ ਕਿ ਇਹਦੇ 'ਚ ਅਸੀਂ ਸਾਰੀਆਂ ਦਵਾਈਆਂ ਬੂਟੀਆਂ ਰੱਖਦੇ ਹਾਂ। ਹਜੇ ਦਵਾਈ, ਹਾਂ ਹਾਂ, ਲੈ ਦਿਖਾਉਂਦੀ ਹਾਂ। ਉਹ ਸੱਚ ਹਾਂ, ਉਹ ਬੋਰਾ ਪਿਆ ਇੱਕ ਸਰਦੀਆਂ ਵਾਲੇ ਕੱਪੜੇ ਹਜੇ। ਆਹ ਸ਼ੋਲ ਮੇਰਾ ਧੋ ਕੇ ਇੱਥੇ ਸੁੱਕਣੇ ਪਏ ਆ, ਜੋ ਤਾਂ ਖਿਲਾਰ ਨਾ ਦਈ, ਸਵੇਰੇ ਖਿਲਾਰਾਂਗੇ ਹੁਣ ਇਹਨੂੰ। ਆਹ ਦੇਖੋ ਸਾਡੇ ਗਰਮ ਕੱਪੜੇ, ਆਹ ਕੋਟੀ ਕਾਕੇ ਦੀ ਆ। ਇਹ ਵੀ ਬੈੱਡ 'ਚੋਂ ਕੱਢੇ ਮੈਂ, ਇਸ ਬੈੱਡ 'ਚੋਂ, ਹਜੇ ਅੰਦਰ ਵਾਲੇ ਬੈੱਡ 'ਚੋਂ ਕੱਪੜੇ ਨਹੀਂ ਕੱਢੇ।
ਗਾਇਸ।
ਗਾਇਸ, ਇਹ ਵੀ ਸੁਣ ਲਓ।
ਜਿਹੜੇ ਆ ਮੇਰੇ ਕੱਪੜੇ ਨਾ, ਉਹ ਪਾ ਕੇ ਦਿਖਾਊਂ।
ਪਾ ਕੇ ਦਿਖਾ ਦੇ, ਦਿਖਾ ਦੇ, ਇਹਨੇ ਤੂੰ ਪਾ। ਤੇ ਜੋਤੀ ਨੂੰ ਲਿਆ ਕੇ ਦਿੱਤਾ ਡੱਬਾ ਕੋਨਾਂ ਦਾ।
ਇਹਦੇ ਅੰਦਰ ਤੋਂ ਹੀ ਪਾ।
ਇੱਕ ਆ ਖੱਟਾ ਮਿੱਠਾ ਆਮ ਪਾਪੜ ਜਿਹੜਾ ਡੱਬਾ ਲਿਆਂਦਾ ਸੀਗਾ। ਦੇਖੋ, ਆਹ ਵਾਲੀ ਕੋਨ ਆ ਜੋਤ ਦੀ ਫੇਵਰੇਟ ਆ, ਫੇਵਰੇਟ। ਦਿਖਾਉਣੀ ਆ, ਤੂੰ ਪਾ।
ਇੱਕ ਮਿੰਟ, ਬੰਦ ਕਰਤਾ, ਨਹੀਂ ਸਲਾਬਿਆ ਜਾਣਾ, ਹਵਾ ਨਾਲ ਸਾਰਾ ਖਰਾਬ ਹੋ ਜਾਣਾ। ਇਹ ਨਮਕੀਨ ਬਿਸਕੁਟ ਪਾਉਣ ਵਾਲੀ ਆਏ ਗਏ ਨੂੰ, ਤੇ ਇਹ ਮੇਰੀ ਕੁੜੀ ਨੇ ਨਾ ਆਪਣੀਆਂ ਚੀਜ਼ੀਆਂ ਵਾਸਤੇ ਲਾਇਆ ਹੋਇਆ। ਦੇਖੋ, ਚੋਕਲੇਟਾਂ, ਟੌਫੀਆਂ, ਇੱਧਰ ਜੈਮ ਦੀਆਂ ਗੋਲੀਆਂ ਪਈਆਂ ਨੇ। ਇਹਦੇ 'ਚ ਕੀ ਆ ਕਿ ਆਏ ਗਏ ਨੂੰ ਨਮਕੀਨ ਬਿਸਕੁਟ ਪਾਉਣਾ ਹੁੰਦਾ ਹੈ ਨਾ। ਇਹ ਅਸੀਂ ਆਪਦੀਆਂ ਚੀਜ਼ੀਆਂ ਚੂਜੀਆਂ ਨੂੰ ਲਾਈ ਹੋਈ ਆ। ਦੇਖਿਓ, ਹਾਏ, ਸਾਹ ਨਹੀਂ ਨਿਕਲਦਾ ਜ਼ੁਕਾਮ ਨਾਲ ਮੇਰਾ ਤਾਂ। ਇਹ ਮੇਰਾ ਸੂਟ ਆ, ਮੇਰੀ ਜਾਕਟ ਆ। ਹੁਣ ਤੁਸੀਂ ਦੇਖੀ ਚੱਲਿਓ। ਨਹੀਂ ਪਾਉਣੀ ਅਸੀਂ ਇੱਕ ਜਰਾਬ ਨਹੀਂ ਪਾਉਣੀਆਂ, ਪਾਉਣੀਆਂ ਤਾਂ ਅਸੀਂ ਸਾਰੀਆਂ ਦਰਜਨਾਂ ਪਾਉਣੀਆਂ ਨੇ।
ਸੇਮ ਟੂ ਸੇਮ ਹੀ ਪਾ ਰਿਹਾ, ਬਸ ਇੱਕ ਕਾਈ ਇੱਕ ਡਿਜ਼ਾਈਨ ਕਾ ਪਾ ਰਿਹਾ।
ਜੋਤਾ ਮੇਰਾ ਨਾ ਬੇਬੀ ਕਟਿੰਗ ਕਰਕੇ ਇੰਨਾ ਪੋਲਾ ਪੋਲਾ ਲੱਗ ਰਿਹਾ, ਇੰਨਾ ਪਲਟ ਗਈ ਸੀ ਮੈਂ, ਇੰਨਾ ਸੋਹਣਾ ਲੱਗ ਰਿਹਾ। ਮੈਂ ਸੋਫੇ ਤੇ ਬੈਠੀ ਬੈਠੀ ਪਲਟ ਗਈ ਸੀ ਬਾਈ। ਉੱਤੇ ਦੇ ਉੱਤੇ ਜੋੜੇ ਚੜ੍ਹਾਈ ਜਾਂਦੀ ਹੈ, ਜਰਾਬਾਂ ਦੇ ਚੜ੍ਹਾਈ ਜਾਂਦੀ ਆ।
ਦੇਖਿਓ, ਦੇਖਿਓ ਗਾਇਸ।
ਗਾਇਸ, ਦੇਖਿਓ, ਦੇਖਿਓ, 2:30 ਵੱਜ ਚੱਲੇ, 2:25 ਹੋ ਗਏ ਗਾਇਸ। ਗਾਇਸ, ਇਸ ਬੰਦੇ ਦੇ ਆਸ-ਪਾਸ ਨੀਂਦ ਨਹੀਂ ਗਈ ਗਾਇਸ। ਘੂਰੀਆਂ ਕਾਹਤੋਂ ਵੱਟਦੀ ਆ ਮੈਨੂੰ? ਫਿਰ ਉਹ ਦੇਖਦੇ ਨੇ ਗਾਇਸ ਤੈਨੂੰ ਵੀ ਤੂੰ ਮਾਂ ਨੂੰ ਘੂਰੀਆਂ ਵੱਟਦੀ ਆ। ਕਿੰਨਾ ਟਾਈਮ ਲੱਗੂ? ਮੈਂ ਥੱਕ ਗਈ ਹਾਂ ਬੈਠੀ, ਮੈਂ ਉੱਠ ਕੇ ਕੰਮ ਕਰਨੇ ਆ।
ਬਸ ਹੋਣ ਨਹੀਂ ਲੱਗਾ ਪਾਇਆ ਯਾਰ ਇੱਕ।
ਕੀ ਪਾਵਾਂ ਯਾਰ?
ਬਸ ਇੱਕ ਹੀ।
ਯਾਰ, ਇਹਦੀਆਂ ਜਰਾਬਾਂ, ਜਰਾਬਾਂ ਦੇਖੋ, ਦੋ ਤਿੰਨ ਜੋੜੇ ਪਾਏ ਆ, ਮਤਲਬ ਉੱਪਰ ਦੀ ਉੱਪਰ, ਇੱਕ ਪੈਰ ਕਿਹੜਾ ਤੇ ਇੱਕ ਪੈਰ ਕਿਹੜਾ। ਤੇ ਬੰਦੇ ਦਾ ਚਿਹਰਾ ਦੇਖੋ, ਬੇਬੀ ਕਟਿੰਗ ਕਰਕੇ ਨਾ ਬਾਹਲਾ ਹੀ ਪੋਲਾ ਪੋਲਾ ਲੱਗਦਾ। ਮੂੰਹ ਦਿਖਾਈਂ। ਹਾਏ, ਕਿੰਨਾ ਸੋਹਣਾ। ਬਸ ਕਰ ਹੁਣ।
ਲਟਕ ਲਟਕ ਕੇ ਪਾਉਂਦੀ ਹੈ ਇਹ। ਹੁਣ ਉੱਤੋਂ ਦੀ ਦੂਜੇ ਜੋੜੇ ਚੜਾਊਗੀ ਭਾਈ। ਭਾਈ, ਇਹ ਸੱਚੀ ਹਿੱਲੀ ਹੋਈ ਆ। ਚੱਲ ਜੇਬ 'ਚ ਪਾ ਲਾ, ਸ਼ੁਕਰ ਆ। ਮੈਂ ਤਾਂ ਕਿਹਾ ਕਿਤੇ ਉੱਤੋਂ ਦੀ ਚੜਾਊਗੀ ਫਿਰ, ਉਹ ਵੀ ਦੂਜੇ ਗਲਵਸ ਨੇ। ਦੇਖੋ ਮੇਰਾ ਪੁੱਤ, ਉਹ ਕਸ਼ਮੀਰੀਏ ਜਿਹੇ ਨਹੀਂ ਹੁੰਦੇ ਜਿਹੜੇ ਕਸ਼ਮੀਰ 'ਚ ਰਹਿੰਦੇ ਨੇ, ਸੇਮ ਐਵੇਂ ਦੇ ਹੁੰਦੇ ਨੇ ਨਾ, ਉਹਨਾਂ ਦੇ ਐਵੇਂ ਦੇ ਖੁੱਲ੍ਹੇ ਖੁੱਲ੍ਹੇ ਝੱਲੇ ਝੱਲੇ ਜਿਹੇ ਕੱਪੜੇ ਪਾਏ ਹੁੰਦੇ ਨੇ, ਪਰ ਵੈਸੇ ਸੋਹਣੇ ਲੱਗਦੇ ਮੈਨੂੰ। ਮੇਰੀ ਜੈਕਟ ਇਹਦੇ ਗੋਡਿਆਂ ਕੁ ਤੱਕ, ਗੋਡਿਆਂ ਤੋਂ ਥੋੜ੍ਹੀ ਥੱਲੇ ਹੀ ਆ। ਇਹ ਆ ਮੇਰਾ ਕਮਲਾ ਪੁੱਤ। ਚੂਹੇ ਨੇ, ਉਹ ਚੂਹੇ ਰਸੋਈ 'ਚ ਖੜਕਾ ਕਰਦੇ, ਕੁੜੀ ਘਿਸੜ ਘਿਸੜ ਕੇ ਮੇਰੇ ਕੰਨੀ ਆ ਗਈ। ਫੋਸੜਾ, ਪਾਸੇ ਨੂੰ ਹੋ ਜਾ, ਪਿੱਛੇ ਨੂੰ ਹੋ ਕੇ ਖੇਡ ਲਾ। ਜ਼ਬਾਨ ਢਾਈ ਗਿੱਠ ਦੀ ਹੈ ਤੇ ਚੂਹੇ ਨੂੰ ਦੇਖ ਕੇ ਖੂੰਜੇ ਲੱਗ ਜਾਂਦੀ ਆ। ਹਜੇ ਇੱਧਰ ਧਿਆਨ ਨਹੀਂ ਪਿਆ, ਪਹਿਲਾਂ ਇਹ ਵੀ ਚੜ੍ਹਾਈਆਂ ਹੋਈਆਂ ਸੀਗੀਆਂ। ਓਏ ਫਿੱਟੇ ਮੂੰਹ। ਬਸ ਰਹਿਣ ਦੇ, ਹੋਰ ਨਹੀਂ ਪਾਉਣੀਆਂ, ਮੈਂ ਉੱਠਣ ਲੱਗੀ ਆ।
ਮੰਮਾ, ਬਾਤ ਹੈ ਕੇ।
ਉਹਨਾਂ ਨੂੰ ਪਤਾ ਤੂੰ ਹਿੱਲੀ ਹੋਈ ਆ, ਗਾਇਸਾਂ ਨੂੰ ਪਤਾ।
ਠੀਕ ਹੈ।
ਮੈਂ ਤਾਂ ਨਾਂ ਹੀ ਲੈ ਕੇ ਪਛਤਾਈ ਦਿਖਾ ਕੇ। ਉਸ ਦਿਨ ਦੁਕਾਨ ਤੇ ਗਈ ਸੀ ਨਾ, ਆਹ ਟੇਬਲ ਤੇ ਕੁਰਸੀ ਲੈ ਕੇ ਆਈ ਸੀਗੀ। ਆਹ ਵਾਲਾ, ਆਹ ਟੇਬਲ ਆ। ਭਰਾਵਾ, ਕਿੱਧਰ ਨੂੰ ਜਾਣਾ ਇਹਨੂੰ? ਆਹ ਟੇਬਲ ਆ, ਆਹ ਕੁਰਸੀ ਆ। ਉਸ ਤੋਂ ਪਹਿਲਾਂ ਆਪਾਂ ਨੇ ਆਹ ਟੇਬਲ ਲਿਆ ਸੀ ਨਾ, ਸਟੱਡੀ ਟੇਬਲ। ਮਜਾਲ ਆ ਜੇ ਇੱਕ ਦੋ ਵਾਰ ਤੋਂ ਵੱਧ ਇਹਦੇ ਨਾਲ ਖੇਡੀ ਹੋਵੇ, ਖੂੰਜੇ ਵਿਚਾਰਾ ਗਰੀਬ ਲਾਇਆ ਪਿਆ। ਉਹਦੇ ਤੇ ਤਾਂ ਧੱਕਾ ਮੁੱਕੀ ਕਰਤਾ। ਹਜੇ ਮੈਂ ਤਾਂ ਧੱਕੇ ਮੁੱਕੀ ਨਾਲ ਦੋ ਵਾਰ, ਦੋ ਤਿੰਨ ਵਾਰ ਬਿਠਾ ਕੇ ਪੜ੍ਹਾ ਤੀ ਆ ਵੀ ਇਹ ਤੇ ਬਹਿ ਕੇ ਹੋਮਵਰਕ ਕਰ, ਪੜ੍ਹਾਈ ਪੜੂਈ ਕਰ।
ਯਾਰ, ਖਾਜ ਦੀਆਂ।
ਖਾਜ ਕਿਵੇਂ ਕਰੇਗੀ? ਤਿੰਨ ਚਾਰ ਜੋੜੇ ਤਾਂ ਚੜ੍ਹਾਏ ਹੋਏ ਨੇ।
ਕੋਈ ਨਾ, ਫਿਰ ਵੀ ਸਰਜੂ ਮੇਰਾ।
ਕੀ ਹੋ ਗਿਆ?
ਫਿਰ ਵੀ ਸਰਜੂ ਮੇਰਾ।
ਫਿਰ ਵੀ ਸਰਜੂ ਤੇਰਾ? ਇਹ ਹਿੱਲੇ ਹੋਇਆਂ ਦਾ ਤਾਂ ਸਰੇ ਜਾਂਦਾ ਪੁੱਤ।
ਤੁਸੀਂ ਉਹ ਤੇਰੇ ਉਹ ਪਿੱਛੇ ਸਾਹਮਣੇ ਆ ਤੇਰੇ।
ਚੱਲ ਵੇ ਭਰਾਵਾ।
ਗਾਇਸ, ਆਹ ਮੇਰਾ ਫਾਈਨਲ ਲੁੱਕ।
ਗਾਇਸ, ਆ ਦੇਖ ਲਓ ਫਾਈਨਲ ਲੁੱਕ, ਆ ਫਾਈਨਲ ਲੁੱਕ ਦੇਖ ਲਓ ਜੀ ਸਾਡੀ ਕੁੜੀ ਦੀ।